ਚੱਲ ਗੇਅਰ ਪਾਈਏ ਫੇਰ ਤੀਜਾ।
ਹਾਂ
ਸਪੀਡ ਵਧਾ ਕੇ ਤੀਹ ਦੀ ਪਹਿਲਾਂ ਸਪੀਡ ਕਰ ਲਈ, ਲਾ ਲਾ ਤੀਹ ਦੀ ਸਪੀਡ ਹੋ ਗਈ। ਚੱਲ ਫੇਰ ਗੇਅਰ ਪਾਈਏ ਤੀਜਾ, ਕਲੱਚ ਫੁੱਲ। ਹਾਂ ਓਕੇ ਆ। ਜਿੱਦਾਂ ਹੁਣ ਆਪਾਂ ਮੈਂ ਤੁਹਾਨੂੰ ਦੱਸਿਆ ਕਿ ਤੀਜੇ ਗੇਅਰ ਵਿੱਚ ਆਪਾਂ ਤੀਹ ਪੈਂਤੀ ਦੀ ਰੱਖ ਸਕਦੇ ਆ।
ਹਾਂ ਹਾਂ ਹਾਂ
ਬਾਕੀ ਜਿੱਦਾਂ ਹੁਣ ਆਪਾਂ ਰੇਸ ਵਧਾਉਣੀ ਪੈਣੀ ਆ, ਜਿੱਦਾਂ ਪੁਲ ਤੇ ਗੱਡੀ ਚਲਾਉਣੀ ਆ, ਜਿੱਦਾਂ ਪੁਲ ਤੇ ਆਪਾਂ ਚੜ੍ਹਾਈ ਤੇ ਗੱਡੀ ਚਾੜ੍ਹਨੀ ਆ, ਉੱਥੇ ਸਪੀਡ ਕਰ ਲਵੇ ਚਾਲੀ ਦੀ, ਜਾਣੀ ਗੱਡੀ ਲੋਡ ਜਿਹੀ ਨਾ ਲਵੇ।
ਹਾਂ ਹਾਂ
ਜੇ ਸਪੀਡ ਘੱਟ ਹੋਏ ਗੱਡੀ ਨੇ ਝਟਕੇ ਜੇ ਮਾਰਨੇ ਆ।
ਸਹੀ ਹੈ।
ਹੁਣ ਆਪਾਂ ਚੌਥਾ ਗੇਅਰ ਵੀ ਪਾਉਣਾ ਆ ਤੇ ਚਾਲੀ ਦੀ ਤਾਂ ਸਪੀਡ ਹੈਗੀ ਆ। ਚੱਲ ਪਾ ਤਾ ਚੌਥਾ ਗੇਅਰ, ਸਿੱਧਾ ਪਿੱਛੇ ਨੂੰ ਗੱਡੀ ਐਨ ਸਿੱਧੀ। ਸਟੀਅਰਿੰਗ ਦਾ ਧਿਆਨ ਰੱਖਣਾ ਵਾ, ਗੱਡੀ ਮਾੜੀ ਵੀ ਨਾ ਹਿੱਲੇ, ਮਾੜੀ ਜੀ ਹਿੱਲ ਗਈ। ਇੱਧਰ ਮੋਟਰਸਾਈਕਲ ਵਾਲੇ ਵੀ ਓਵਰਟੇਕ ਕਰ ਦਿੰਦੇ ਲੈਫਟ ਸਾਈਡ ਤੋਂ।
ਹਾਂ ਹਾਂ, ਇੱਧਰ ਨੂੰ ਕਿੱਧਰ ਨੂੰ ਮੁੜਨ ਜਾਂ ਸਿੱਧੇ ਹੀ ਜਾਣਾ?
ਬਾਕੀ ਸਿੱਧੇ ਸਿੱਧੇ ਸਿੱਧੇ, ਬਾਕੀ ਇਹਨਾਂ ਦਾ ਪਤਾ ਹੀ ਹੋਣਾ ਕਿ ਜਿਹੜਾ ਕਿ ਆਹ ਲੈਫਟ ਸਾਈਡ ਤੋਂ ਓਵਰਟੇਕ ਨਹੀਂ ਕਰੀਦਾ, ਬਸ ਇੰਨਾ ਧਿਆਨ ਰੱਖਣਾ।
ਹਾਂ ਹਾਂ, ਇਹ ਤਾਂ
ਸਪੀਡ ਆਪਣੀ ਘਟਦੀ ਪਈ ਆ ਥੋੜੀ, ਵਧਾ ਦੇ ਰੇਸ।
ਚਾਲੀ ਕਿਤੇ ਆਉਂਦਾ।
ਚਾਲੀ ਤੋਂ ਭਾਵੇਂ ਪੰਤਾਲੀ ਦੀ ਕਰ ਲਾ, ਚਾਲੀ ਤੋਂ ਭਾਵੇਂ ਉੱਤੇ ਕਰ ਲਾ, ਚਾਲੀ ਤੋਂ ਥੱਲੇ ਨਹੀਂ ਲੈ ਕੇ ਆਉਣੀ। ਚਾਲੀ ਥੱਲੇ ਆਉਂਦੀ ਆ ਫਿਰ ਗੱਡੀ ਝਟਕੇ ਜੇ ਮਾਰ ਸਕਦੀ ਆ, ਮੋਟਰਸਾਈਕਲ ਵਾਂਗੂ ਹੀ ਆ ਹਿਸਾਬ।
ਹੂੰ। ਆਹੋ।
ਆ ਇੰਨੀ ਕੁ ਰੇਸ ਰੱਖ ਲਾ। ਇਹ ਪੰਜਾਹ ਦੀ ਸਪੀਡ ਹੋਣੀ ਜਿੱਥੇ ਪੁਆਇੰਟ ਦਿੱਤਾ ਆ। ਇਹ ਜੇ ਇਹਦੇ ਵਿਚਕਾਰ ਹੋਊ ਹੋਊਗੀ ਇਹਨਾਂ ਦੇ, ਫੇਰ ਪੰਤਾਲੀ ਦੀ ਹੋਣੀ ਆ। ਤੇ ਪੰਜਾਹ ਤੇ ਹੁਣ ਚੱਲਦੀ ਪਈ ਆ, ਜ਼ਿਆਦਾ ਨਾ ਵਧਾ ਦੇ, ਸੱਠ ਤੇ ਚੱਲ ਜਾਣੀ।
ਇਹਦਾ
ਤੇ ਗੱਡੀ ਨੇ ਪੰਜਵਾਂ ਗੇਅਰ ਮੰਗਣਾ ਹੁਣ,
ਇੱਥੇ ਕਿ ਸਹੀ ਆ।
ਬਸ ਇੰਨੀ ਬਹੁਤ ਆ। ਹੁਣ ਮੋਹਰੇ ਉੱਦਾਂ ਹੀ ਪੁਲ ਆ ਗਿਆ ਇੱਥੇ, ਹੁਣ ਉੱਦਾਂ ਵੀ ਆਪਾਂ ਰੇਸ ਵਧਾ ਦੇਣੀ ਹੈ।
ਹਾਂ ਹਾਂ,
ਹੁਣ ਇੱਥੋਂ ਆਪਾਂ ਸਪੀਡ ਕਰ ਦੇਣੀ ਪੰਜਾਹ ਦੀ, ਕਰਦੇ ਪੰਜਾਹ ਦੀ ਸਪੀਡ। ਚੱਲ ਸਹੀ ਆ। ਅੱਜ ਮੁੰਡੇ ਨੂੰ ਦੂਜਾ ਦਿਨ ਆ, ਦੂਜੇ ਦਿਨ ਮੁੰਡਾ ਹਾਈਵੇ ਦੇ ਚੌਥੇ ਗੇਅਰ ਵਿੱਚ ਚਲਾਉਂਦਾ ਪਿਆ ਗੱਡੀ।
ਤੂੰ ਤਾਂ ਪਾਉਂਦਾ ਪੂਰੀ।
ਹੋਰ ਇਹ ਮੁੰਡਾ ਜਾਣਦਾ ਸੀਗਾ, ਨੌਲੇਜ ਸੀਗੀ ਗੱਡੀ ਦੀ ਇਹਨੂੰ ਉਦਾਂ,
ਨੌਜਵਾਨ ਸੀਗੀ ਉਦਾਂ।
ਨੌਲੇਜ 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 ਸੀਗੀ। ਇਹ ਆਪਣੇ ਪਿੰਡ ਦਾ ਹੀ ਮੁੰਡਾ ਆ, ਦੁਸਾਂਝ ਕਲਾਂ ਦਾ ਚੋਬਰ। ਇਹ ਗੱਡੀ ਚਲਾਉਂਦਾ ਨਹੀਂ, ਇਹ ਗੱਡੀ ਉਡਾਉਂਦਾ ਪਿਆ ਇਹ ਇਸ ਟਾਈਮ।
ਦੇਖਿਆ ਵੀ ਹੋਣਾ ਤੁਸੀਂ ਇਹਦੇ ਨਾਲ ਮੁੰਡੇ ਨੂੰ।
ਹਾਂ, ਬਲੌਂਗਾਂ ਦੇ ਵਿੱਚ ਦੇਖਿਆ ਹੋਣਾ ਤੁਸੀਂ, ਜੈਮ ਵਾਲੇ ਬਲੌਗ 'ਚ ਦੇਖਿਆ ਹੋਣਾ ਜ਼ਿਆਦਾ। ਹੁਣ ਹੌਲੀ ਗੱਡੀ ਰੱਖਣੀ ਆਪਾਂ ਇੱਥੋਂ। ਹੁਣ ਆਪਾਂ ਗੱਡੀ ਹੈ ਨਾ ਰੋਕਣੀ ਆ, ਏਦਾਂ ਕਰ ਕਲੱਚ ਦਬਾ ਕੇ, ਕਲੱਚ ਦਬਾ ਕੇ ਗੇਅਰ ਕੱਢ ਦੇ। ਉਹ ਜਿੱਥੋਂ ਗੱਡੀ ਮੁੜਦੀ ਨਹੀਂ ਪਈ ਆ, ਉਧਰੋਂ ਗੱਡੀ ਹੁਣ ਆਪਾਂ ਕੱਟ ਕਰਨੀ ਆ।
ਹਾਂ ਹਾਂ ਹਾਂ,
ਕਲੱਚ ਦਬਾ ਕੇ ਗੇਅਰੇ ਕੱਢ ਦੇ। ਮੈਂ ਕਹਿੰਦਾ
ਕਿੰਨੇ ਵਜੇ ਤੇ ਆਈਏ?
ਇੱਥੇ ਰੋਕ ਕੇ ਗੇਅਰੇ ਕੱਢ ਦੇ, ਬਸ ਕੱਢ ਦੇ ਗੇਅਰ। ਇੱਥੇ ਬ੍ਰੇਕ ਲਾ ਲੈਣੀ ਆਪਾਂ ਸਿੱਧੀ ਕਰਕੇ, ਬ੍ਰੇਕ ਲਾ ਲਾ ਹੁਣ ਇੱਥੇ। ਜਿੱਦਾਂ ਹੁਣ ਬਸ ਠੀਕ ਹੈ, ਨਿਊਟਰਲ ਹੀ ਆ, ਹੈਂਡ ਬ੍ਰੇਕ ਲਾਈ। ਆਹ ਜਿਹੜੀ ਲਾਈਨ ਨਹੀਂ ਬਣੀ ਉਹ ਆ, ਆਹ ਲਾਈਨ ਪਾਰਕਿੰਗ ਲਾਈਨ ਹੁੰਦੀ ਆ।
ਹਾਂ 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 ਹਾਂ, ਬਾਹਰ ਪਾਰਕਿੰਗ ਆ।
ਜਿੱਦਾਂ ਹੁਣ ਆਪਾਂ ਹਾਈਵੇ ਤੇ ਹਾਂ ਗੱਡੀ ਰੋਕਣੀ ਹੋਵੇ ਹਾਈਵੇ ਤੇ, ਜ਼ਿਆਦਾ ਟਾਈਮ ਰੋਕਣੀ, ਚਲੋ ਇੱਥੇ ਆਪਾਂ ਰੋਕ ਸਕਦੇ ਹਾਂ, ਪਰ ਲਾਈਨ ਦੇ ਵਿੱਚ ਰੋਕਾਂਗੇ ਫਿਰ ਉੱਥੇ ਐਕਸੀਡੈਂਟ ਦਾ ਨਾ ਚਾਂਸ ਹੋ ਜਾਂਦਾ ਹੁੰਦਾ।
ਹਾਂ
ਤੇ ਬਾਕੀ ਰਾਤ ਨੂੰ ਗੱਡੀ ਰੋਕਣੀ ਹੁੰਦੀ ਆ, ਲਾਈਟਾਂ ਜ਼ਰੂਰ ਲਾਉਣੀਆਂ ਹੁੰਦੀਆਂ ਆ, ਕਿਉਂਕਿ ਲਾਈਟਾਂ ਚੱਲਦੀਆਂ ਰਹੂਗੀਆਂ। ਹਾਂ, ਇਹ ਵੈਸੇ ਤਾਂ ਹਜ਼ਾਰ ਲਾਈਟਾਂ ਹੁੰਦੀਆਂ, ਪਾਰਕਿੰਗ ਲਾਈਟਾਂ ਆ ਹੁੰਦੀਆਂ ਵੈਸੇ ਆਪਣੇ ਬਾਰੇ ਇੱਥੇ, ਪਰ ਆਪਣੇ ਇੱਥੇ ਆ ਜ਼ਿਆਦਾ ਹੀ ਲਾਉਂਦੇ ਆ।
ਹੂੰ ਹਾਂ, ਉਹ ਵੀ ਖੱਬੇ। ਹੂੰ
ਇੱਥੇ ਬੰਦ ਹੋ ਜਾਣੀਆਂ। ਇਹ ਐਮਰਜੈਂਸੀ ਲਾਈਟਾਂ ਹੁੰਦੀਆਂ ਵੈਸੇ।
ਹੂੰ
ਐਮਰਜੈਂਸੀ ਮਤਲਬ ਕਿ ਗੱਡੀ ਖਰਾਬ ਹੋ ਗਈ ਆ ਤਾਂ ਤੁਸੀਂ ਲਾ ਸਕਦੇ ਆ, ਪਰ ਉਹਦਾ ਆਪਣੇ ਇੱਥੇ ਜ਼ਿਆਦਾ ਹੀ ਲਾਉਂਦੇ, ਇਹੀ ਲਾ ਲਿਆ ਕਰੋ। ਹੁਣ ਇੱਥੇ ਯੂ ਟਰਨ ਕਰਨੀ ਗੱਡੀ,
ਅੱਛਾ, ਇਹ ਆ ਇੱਥੋਂ ਇੱਧਰ।
ਇੱਥੋਂ ਕਰਨੀ ਆ ਇੱਧਰ ਨੂੰ ਯੂ ਟਰਨ ਗੱਡੀ ਕਰਨੀ ਆ। ਜਦੋਂ ਯੂ ਟਰਨ ਕਰਨੀ ਆ, ਥੋੜੀ ਜਿਹੀ ਇੱਧਰ ਨੂੰ ਰੱਖ ਕੇ, ਥੋੜੀ ਜਿਹੀ ਇੱਧਰ ਨੂੰ ਰੱਖ ਕੇ, ਠੀਕ ਆ, ਮੋੜੀ ਹਲਕੀ ਜਿਹੜੀ ਅੱਗੇ ਨੂੰ ਵਧਾਉਣੀ ਆ ਮਾੜੀ ਜਿਹੀ, ਜ਼ਿਆਦੇ ਵੀ ਨਹੀਂ, ਜ਼ਿਆਦੇ ਪਿੱਛੇ ਵੀ ਨਹੀਂ ਕੱਟਣੀ ਆ।
ਹਾਂ ਹਾਂ, ਆਰ ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਹਾਂ, ਠੀਕ
ਚੱਲ ਫਿਰ ਪਹਿਲਾ ਗੇਅਰ, ਨਾਲੇ ਕਲੱਚ ਅੱਧਾ ਰੱਖਣਾ ਆਪਾਂ, ਹੈਂਡ ਬ੍ਰੇਕ ਡਾਊਨ। ਇਹਦਾ ਭੁੱਲ ਜਾਂਦਾ ਜੇ ਤਾਂ ਅੱਧਾ ਕਲੱਚ ਰੇਸ ਭਾਵੇਂ ਨਾ ਹੀ ਤਾਂ ਥੋੜਾ ਜਿਹਾ ਕਲੱਚ, ਜ਼ਿਆਦਾ ਨਾ ਕਲੱਚ ਛੱਡਣਾ ਤਾਂ ਗੱਡੀ ਉਹਨੇ ਵਾਈਬ੍ਰੇਟ ਕਰਨ ਲੱਗ ਪੈਣਾ। ਸ਼ੀਸ਼ਾ ਦੇਖ ਕੇ ਇੱਧਰੋਂ, ਜ਼ਿਆਦਾ ਵੀ ਨਹੀਂ ਕਰਨਾ, ਇੱਧਰ ਦੇਖ ਕੇ, ਨਾਲੇ ਇੱਧਰੋਂ ਵੀ ਚੈੱਕ ਕਰਨਾ ਆ, ਨਹੀਂ ਤਾਂ ਘੁਮਾ ਕੇ ਰੋਕ ਲਈ ਗੱਡੀ। ਫੁੱਲ ਘੁਮਾ ਦੇ, ਫੁੱਲ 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 ਫੁੱਲ। ਚੱਲ ਖਾਲੀ ਆ, ਅੱਧੇ ਕਲੱਚ ਤੇ ਜਾਣਦੇ ਆ। ਇੱਧਰੋਂ ਦੇਖੀ ਇੱਕ ਵਾਰੀ, ਬਸ ਹਜੇ ਨਹੀਂ ਕੱਟਣੀ, ਹੁਣ ਕੱਢ ਦੇ।
ਠੀਕ ਹੈ।
ਇਹ ਹੋ ਗਿਆ ਯੂ ਟਰਨ। ਬਾਕੀ ਇਦਾਂ ਰੋਡ ਤੇ ਗੱਡੀ ਚਾੜਨੀ ਆ, ਨਹੀਂ ਸਮਝ ਲੱਗਦੀ, ਰੋਕ ਲਈ ਦੀ ਹੁੰਦੀ ਆ, ਰੋਕ ਕੇ ਫਿਰ ਰੋਡ ਤੇ ਗੱਡੀ ਚਾੜ ਲਵੇ, ਕਿਉਂਕਿ ਆਪਾਂ ਕਲੀਅਰ ਕਰਨਾ ਰੋਡ।
ਹਾਂ
ਚੱਲ ਫਿਰ ਇਸ ਵਧਾਈਏ। ਇਹ ਰੋਂਗ ਸਾਈਡ ਉਹਦਾ ਵੈਸੇ ਹੋ ਗਿਆ ਆਪਣੀ।
ਹਾਂ,
ਦੂਜਾ ਗੇਅਰ, ਹੂੰ, ਛੱਡ ਦੇ ਕਲੱਚ।
ਇਹ ਉਹਦਾ ਰੋਂਗ ਸਾਈਡ ਹੈ ਨਾ, ਪਰ ਇੱਥੇ ਤਾਂ ਥੱਲੇ ਤਾਂ ਮੈਂ ਕਹਿੰਦਾ ਚੱਲੀ ਜਾਂਦੇ ਲੋਕੀ, ਆਈ ਜਾਈ ਜਾਂਦੇ, ਪਰ ਹੈਗਾ ਰੋਂਗ ਸਾਈਡ ਹੈ।
ਹੂੰ, ਉਹਦਾ ਰੋਂਗ ਸਾਈਡ ਹੋ ਜਾਂਦੀ। ਆਪਾਂ ਤਾਂ ਚੱਲ ਉੱਥੋਂ ਗੱਡੀ ਕੱਟ ਕਰ ਦੇਣੀ ਆ। ਆਪਾਂ ਹੁਣ ਇੱਥੋਂ ਸਿੱਧੇ ਜਾਣਾ, ਸਿੱਧੇ ਜਾ ਕੇ ਗੱਡੀ ਕੱਟ ਕਰ ਦੇਣੀ ਅੱਗੇ ਜਾ ਕੇ
ਪੁਲ ਦੇ ਥੱਲੇ।
ਪੁਲ ਦੇ ਥੱਲੇ ਹੋਰ।